ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਸੰਗਤਾਂ ਨੂੰ ਨਿਹਾਲ ਕਰ ਰਹੇ ਨੇ। ਇੱਕ ਵਾਰ ਸ਼੍ਰੀ ਚੰਦ ਜੀ ਨੇ ਭਾਈ ਕਮਲੀਏ ਨੂੰ, ਜੋ ਸ਼੍ਰੀ ਚੰਦ ਜੀ ਦਾ ਘੋੜਾ ਸਦਾਉਂਦਾ ਸੀ, ਆਖਿਆ ਕਿ ਜਾ ਕੇ ਗੁਰੂ ਅਰਜਨ ਸਾਹਿਬ ਜੀ ਪਾਸੋਂ ਜਿਹੜਾ 500 ਰੁਪਈਆ ਸਾਲਾਨਾ ਲੈਂਦੇ ਆ, 2 ਸਾਲ ਦਾ ਲੈ ਕੇ ਆਓ ਅਤੇ ਨਾਲ ਇੱਕ ਜੋੜਾ, ਇੱਕ ਘੋੜਾ ਲੈ ਕੇ ਆਓ। ਸ਼੍ਰੀ ਚੰਦ ਜੀ ਨੇ ਇਹ ਹੁਕਮ ਕੀਤਾ ਕਿ ਉੱਥੇ ਬੈਠਣਾ ਨਹੀਂ, ਖੜ੍ਹੇ ਖੜ੍ਹੇ ਲੈ ਕੇ ਆ ਜਾਣਾ। ਸੋ ਜਦੋਂ ਕਮਲੀਏ ਨੇ ਆ ਕੇ ਗੁਰਾਂ ਤੋਂ ਵਰ ਮੰਗਿਆ, ਗੁਰਾਂ ਨੇ ਆਖਿਆ ਪ੍ਰਸ਼ਾਦ ਛਕ ਕੇ ਤੇ ਲੈ ਜਾਓ। ਅੱਗੋਂ ਮਾਤਾ ਜੀ ਪ੍ਰਸ਼ਾਦਾ ਵਰਤਾ ਰਹੇ ਸਨ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸੁਪੁੱਤਰ ਦਾ ਸੇਵਕ ਹੋਣ ਕਰਕੇ ਮਾਤਾ ਜੀ ਨੇ ਬੜਾ ਸਨਮਾਨ ਕੀਤਾ। ਆਖਿਆ ਬਹਿ ਕੇ ਪ੍ਰਸ਼ਾਦਾ ਛਕੋ। ਤਾਂ ਕਮਲੀਏ ਨੇ ਜ਼ੋਰ ਨਾਲ ਆਖਿਆ, ਮੈਨੂੰ ਬੈਠਣ ਦਾ ਹੁਕਮ ਨਹੀਂ, ਪ੍ਰਸ਼ਾਦ ਅਤੇ ਰੁਪਈਆ ਆਦਿ ਜਲਦੀ ਦਿਓ। ਮਾਤਾ ਜੀ ਆਖਿਆ, ਐਦੀਏ ਵਾਂਗ ਨਾ ਮੰਗ, ਪ੍ਰਸ਼ਾਦ ਬੈਠ ਕੇ ਛਕ। ਮਾਤਾ ਜੀ ਨੇ ਆਖਿਆ ਤਾਂ ਉਹਨੇ ਨਾ ਮੰਨਿਆ। ਮਾਤਾ ਜੀ ਨੇ ਪ੍ਰਸ਼ਾਦ ਉਸੇ ਤਰ੍ਹਾਂ ਦੇ ਦਿੱਤਾ। ਮਗਰੋਂ ਗੁਰੂ ਸਾਹਿਬ ਜੀ ਬਹੁਤ ਸਾਰਾ ਰੁਪਈਆ, ਉਹਦਾ ਜੋੜਾ, ਘੋੜਾ ਅਤੇ ਆਪਣਾ ਇੱਕ ਆਦਮੀ ਨਾਲ ਦੇ ਕੇ ਤੋਰਿਆ। ਜਦੋਂ ਕਮਲੀਆ ਸ਼੍ਰੀ ਚੰਦ ਜੀ ਪਾਸ ਲੈ ਕੇ ਆਇਆ, ਉਹਨੇ ਸਾਰਾ ਹਾਲ ਪੁੱਛਿਆ ਤਾਂ ਕਮਲੀਏ ਜੀ ਨੇ ਐਦੀਏ ਵਾਲੀ ਗੱਲ ਦੱਸੀ। ਤਾਂ ਸ਼੍ਰੀ ਚੰਦ ਜੀ ਆਖਿਆ, ਮਾਤਾ ਐਦੀਏ ਦੀ ਭੁੱਖੀ ਹੈ, ਉਹ ਵੀ ਆ ਜਾਵੇਗਾ। ਜਦੋਂ ਸ਼੍ਰੀ ਚੰਦ ਜੀ ਨੇ ਬਸਤਰ, ਘੋੜਾ ਅਰ ਧਨ ਦੇਖਿਆ, ਬਹੁਤ ਖੁਸ਼ ਹੋ ਕੇ ਵਰ ਦਿੱਤੇ, ਆਪਦੇ ਘਰ ਘੋੜੇ, ਤਬੇਲੇ, ਸੋਨਾ ਆਦਿ ਬਹੁਤ ਹੋਣਗੇ। ਇਤਿਆਦਿਕ ਬਚਨ ਸੁਣ ਕੇ ਗੁਰੂ ਜੀ ਨੇ ਵਰ ਸਰਾਪ ਦਾ ਕੁਝ ਹਿਰਖ ਅਫਸੋਸ ਨਾ ਕੀਤਾ ਅਰ ਕਮਲ ਵਾਂਗ ਵੈਸੇ ਹੀ ਖਿੜੇ ਰਹੇ। ਜੋ ਐਦੀਏ ਦਾ ਆਉਣਾ ਠੀਕ ਹੋਇਆ, ਪ੍ਰਿਥੀ ਚੰਦ ਸੁਲਹੀ ਖਾਂ ਮੁਨਸਬਦਾਰ ਅਰ ਖਿਲਜੀ ਖਾਂ ਕੋਤਵਾਲ ਸਿੱਖੀ ਵੰਡਾਉਣ ਵਾਸਤੇ ਚੜ੍ਹਾ ਕੇ ਲੈ ਆਇਆ ਸੀ। ਅੱਗੋਂ ਗੁਰੂ ਸਾਹਿਬ ਸਹੰਸਰੇ ਪਿੰਡ, ਜਿੱਥੇ ਅੱਜ ਕੱਲ੍ਹ ਗੁਰੂ ਕਾ ਬਾਗ ਹੈ, ਗਏ ਹੋਏ ਸਨ। ਇਸ ਵਾਸਤੇ ਸੁਲਹੀ ਖਾਂ ਪੱਟੀ ਵੱਲ ਦੌਰੇ ਤੇ ਚਲਾ ਗਿਆ। ਗੁਰੂ ਕੇ ਬਾਗ ਤੋਂ ਚੱਲ ਕੇ ਗੁਰੂ ਜੀ ਡੇਰੇ ਬਾਬੇ ਨਾਨਕ ਆਏ। ਉੱਥੇ ਬੇਦੀ ਸਾਹਿਬਜ਼ਾਦਿਆਂ ਨੂੰ ਭੇਟਾ ਪੂਜਾ ਦੇ ਕੇ ਬਾਠ ਪਿੰਡ ਸ਼੍ਰੀ ਚੰਦ ਜੀ ਨੂੰ ਜਾ ਮਿਲੇ। ਗੁਰੂ ਮਹਾਰਾਜ ਜੀ ਨੇ 16 ਅਸ਼ਟਪਦੀਆਂ ਸੁਖਮਨੀ ਸਾਹਿਬ ਜੀ ਦੀਆਂ, ਜੋ ਸ਼੍ਰੀ ਰਾਮਸਰ ਜੀ ਬੈਠ ਕੇ ਰਚੀਆਂ ਸਨ, ਸੁਣਾਈਆਂ। ਬਾਬਾ ਸ਼੍ਰੀ ਚੰਦ ਜੀ ਸੁਣ ਕੇ ਬਹੁਤ ਖੁਸ਼ ਹੋਏ ਔਰ ਕਈ ਅਸੀਸਾਂ ਦਿੱਤੀਆਂ। ਪ੍ਰਾਰਥਨਾ ਕੀਤੀ ਕਿ 8 ਹੋਰ ਰਚੋ, ਕਿਉਂਕਿ ਜੀਵਨ ਵਿੱਚ 24,000 ਸਵਾਸ ਆਉਂਦਾ ਹੈ ਰੋਜ਼ ਰੋਜ਼ ਦਾ, ਉਹਨਾਂ ਨੂੰ ਸਫਲ ਕਰਨ ਵਾਸਤੇ 24 ਅਸ਼ਟਪਦੀਆਂ ਰਚੋ। ਗੁਰੂ ਜੀ ਆਂਦੇ ਆਪ ਹੀ ਰਚ ਦਿਓ। ਸ਼੍ਰੀ ਚੰਦ ਜੀ ਨੇ ਆਖਿਆ ਵੀ ਤੁਸੀਂ ਬਾਣੀ ਨੂੰ ਰਚੋ। ਤਾਂ ਮਹਾਰਾਜ ਜੀ ਨੇ ਜਦੋਂ ਫੇਰ ਆਖਿਆ ਤਾਂ ਸ਼੍ਰੀ ਚੰਦ ਜੀ ਨੇ ਆਦ ਸੱਚ ਜੁਗਾਦ ਸੱਚ ਹੈ ਭੇ ਸੱਚ, ਨਾਨਕ ਹੋਸੀ ਭੇ ਸੱਚ। ਇਹ ਸ਼ਲੋਕ ਸ੍ਰੀ ਗੁਰੂ ਨਾਨਕ ਦੇਵ ਜੀ ਵਾਲਾ ਹੀ ਬਾਬੇ ਸ਼੍ਰੀ ਚੰਦ ਜੀ ਨੇ ਉਚਾਰ ਕੇ ਬਸ ਕਰ ਦਿੱਤਾ। ਬਰਾਬਰੀ ਨਾ ਕਰਨ ਵਾਸਤੇ ਸਿਹਾਰੀ ਦਾ ਫਰਕ ਰੱਖਿਆ। ਫੇਰ ਗੁਰੂ ਮਹਾਰਾਜ ਜੀ ਨੇ ਉੱਥੇ ਹੀ 8 ਅਸ਼ਟਪਦੀਆਂ ਹੋਰ ਰਚ ਕੇ ਸੁਣਾਈਆਂ। ਸ਼੍ਰੀ ਚੰਦ ਜੀ ਸੁਣ ਕੇ ਬਹੁਤ ਖੁਸ਼ ਹੋਏ। ਆਖਿਆ ਤੁਹਾਡੀ ਬਾਣੀ ਦਿਨ ਬ ਦਿਨ ਜ਼ਿਆਦਾ ਮਾਣ ਪਾਵੇਗੀ, ਪੜ੍ਹਨ ਸੁਣਨ ਵਾਲੇ ਚਾਰ ਪਦਾਰਥ ਪਾਉਣਗੇ, ਮੋਖ ਪਦਵੀ ਨੂੰ ਪ੍ਰਾਪਤ ਹੋਣਗੇ। ਸੱਤੇ ਬਲਵੰਡੇ ਗੁਰੂ ਕੇ ਰਾਗੀ ਸਿੰਘ ਗੁਰੂ ਕੇ ਹਜ਼ੂਰੀ ਚੌਂਕੀ ਕਰਦੇ, ਗੁਰੂ ਮਹਾਰਾਜ ਜੀ ਉਹਨਾਂ ਨੂੰ ਬਹੁਤ ਸਾਰੀਆਂ ਬਖਸ਼ਿਸ਼ਾਂ ਕਰਦੇ। ਗੁਰੂ ਕਿਆਂ ਪਾਸ ਜੋ ਮਾਇਆ ਚੜ੍ਹਦੀ ਉਹ ਸਭ ਭਲੇ, ਉਹ ਸਾਰੀ ਭਲੇ ਅਰਥ ਲਾ ਦਿੰਦੇ। ਇੱਕ ਵਾਰ ਸੱਤੇ ਬਲਵੰਡੇ ਦੀ ਭੈਣ ਦਾ ਵਿਆਹ ਸੀ। ਉਹਨਾਂ ਮਹਾਰਾਜ ਜੀ ਪਾਸੋਂ ਧਨ ਮੰਗਿਆ, ਮਹਾਰਾਜ ਜੀ ਅਸਾਂ ਆਪਣੀ ਭੈਣ ਦੀ ਸ਼ਾਦੀ ਕਰਨੀ ਹੈ ਤੇ ਸਾਨੂੰ ਧਨ ਦੀ ਜ਼ਰੂਰਤ ਹੈ, ਆਪ ਕਿਰਪਾ ਕਰਕੇ ਧਨ ਬਖਸ਼ੋ। ਗੁਰੂ ਜੀ ਆਖਿਆ ਕਿੰਨਾ ਕੁ ਧਨ ਚਾਹੀਦਾ? ਉਹਨਾਂ ਰਾਗੀਆਂ ਨੇ, ਰਬਾਬੀਆਂ ਨੇ ਆਖਿਆ ਮਹਾਰਾਜ ਜੀ ਜੋ ਕੱਲ੍ਹ ਨੂੰ ਚੜ੍ਹਾਵਾ ਚੜ੍ਹੇ ਓਨਾ ਹੀ ਸਾਨੂੰ ਦੇ ਦੇਣਾ, ਓਨਾ ਹੀ ਬਹੁਤ ਹੈ। ਸਬੱਬ ਨਾਲ ਉਸ ਦਿਨ 100 ਰੁਪਈਆ ਭੇਟਾ ਆਈ। ਬੜਾ ਮੀਂਹ ਆਇਆ, ਹਨੇਰੀ ਆਈ, ਸੰਗਤ ਬਹੁਤ ਘੱਟ ਆਈ। ਗੁਰੂ ਜੀ ਨੇ ਭੇਟ ਉਹਨਾਂ ਨੂੰ ਦੇਤੀ ਵੀ ਆਹ 100 ਰੁਪਈਆ ਭੇਟਾ ਹੋਈ ਹੈ, ਲੈ ਜਾਓ। ਜਿਸ ਕਰਕੇ ਉਹ ਬੜੇ ਖਿੱਝੇ।
ਉਹਨਾਂ ਦੇ ਦਿਲ ਵਿੱਚ ਬੜਾ ਹੰਕਾਰ ਸੀ ਔਰ ਹਜ਼ਾਰਾਂ ਰੁਪਏ ਦੀ ਉਮੀਦ ਸੀ। ਇਸ ਕਰਕੇ ਦੂਜੇ ਦਿਨ ਰਬਾਬੀ ਸੜਦੇ ਕੁੜਦੇ ਸ਼ਬਦ ਪੜ੍ਹਨ ਹੀ ਨਹੀਂ ਆਏ। ਗੁਰੂ ਜੀ ਨੇ ਇੱਕ ਸਿੱਖ ਭੇਜਿਆ, ਉਹ ਤਦ ਵੀ ਨਹੀਂ ਆਏ। ਗੁਰੂ ਜੀ ਆਪ ਉਹਨਾਂ ਦੇ ਘਰ ਗਏ, ਉਹ ਤਦ ਵੀ ਨਹੀਂ ਆਏ। ਸਗੋਂ ਸਭਨਾਂ ਵੱਡਿਆਂ ਗੁਰੂਆਂ ਦੀ ਨਿੰਦਿਆ ਕੀਤੀ। ਗੁਰੂ ਜੀ ਨੂੰ ਆਪਣੀ ਨਿੰਦਿਆ ਦਾ ਕੋਈ ਖਿਆਲ ਨਹੀਂ ਸੀ, ਪਰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਨਿੰਦਿਆ ਕਰਨ ਕਰਕੇ ਆਖਿਆ, ਜਾਓ ਕੁਸ਼ਟੀਓ, ਤੁਸੀਂ ਤਾਂ ਗੁਰੂ ਨਾਨਕ ਦੇਵ ਜੀ ਦੀ ਵੀ ਨਿੰਦਿਆ ਕਰਤੀ, ਤੁਸੀਂ ਕੁਸ਼ਟੀ ਹੋ, ਕੋਹੜੀ ਹੋ। ਔਰ ਸੰਗਤ ਵਿੱਚ ਆ ਕੇ ਆਖਿਆ, ਕੋਈ ਇਹਨਾਂ ਦੀ ਬਾਬਤ ਆ ਕੇ ਸਾਡੇ ਕੋਲੇ ਅਰਜ਼ ਨਾ ਕਰੇ, ਜੋ ਕਰੇਗਾ ਉਹਦਾ ਮੂੰਹ ਕਾਲਾ ਕਰਕੇ ਗਲ ਵਿੱਚ ਜੁੱਤੀਆਂ ਦਾ ਹਾਰ ਪਾ ਕੇ ਖੋਤੇ ਤੇ ਚੜ੍ਹਾ ਕੇ ਉਹਨੂੰ ਸ਼ਹਿਰ 'ਚ ਫੇਰਿਆ ਜਾਵੇਗਾ, ਜਿਹੜਾ ਇਹਨਾਂ ਦੀ ਸਾਡੇ ਅੱਗੇ ਆ ਕੇ ਅਰਜ਼ ਕਰੇਗਾ। ਇਹ ਗੁਰੂ ਘਰ ਤੋਂ ਸਾਰੇ ਫਟਕਾਰ ਦਿੱਤੇ ਗਏ ਨੇ। ਫਿਰ ਗੁਰੂ ਜੀ ਨੇ ਸਿੱਖਾਂ ਨੂੰ ਹੁਕਮ ਕੀਤਾ ਵੀ ਸਰੰਦੇ ਫੜ ਕੇ ਤੇ ਸ਼ਬਦ ਗਾਓ। ਗੁਰੂ ਦੇ ਵਾਕ ਨਾਲ ਸਿੱਧੇ ਸਾਦੇ ਸਿੱਖਾਂ ਨੂੰ ਆਪੇ ਰਾਗ ਫੁਰ ਪਿਆ ਔਰ ਸ਼ਬਦ ਗਾਵਣ ਲੱਗੇ। ਉਦੋਂ ਤੋਂ ਹੀ ਪੰਥ ਵਿੱਚ ਰਾਗੀਆਂ ਦੀ ਮਰਿਆਦਾ ਸ਼ੁਰੂ ਹੋਈ। ਉਧਰ ਰਬਾਬੀਆਂ ਨੂੰ ਕੋਹੜ ਹੋ ਗਿਆ, ਸੱਤੇ ਬਲਵੰਡੇ ਨੂੰ, ਬੜੇ ਦੁਖੀ ਹੋਏ, ਕੋਈ ਉਹਨਾਂ ਦੀ ਅਰਜ਼ ਵੀ ਨਾ ਕਰੇ। ਭੁੱਖਿਆ ਜਾਨ ਨਿਕਲਣ ਲੱਗੀ। ਭਾਈ ਲੱਧੇ ਪਰਉਪਕਾਰੀ ਨੇ ਆਪਣਾ ਮੂੰਹ ਕਾਲਾ ਕਰਕੇ ਗਲ ਵਿੱਚ ਜੁੱਤੀਆਂ ਦਾ ਹਾਰ ਪਾ ਕੇ ਖੋਤੇ ਤੇ ਚੜ੍ਹ ਕੇ ਆਪੇ ਹੀ ਆ ਕੇ ਫਿਰ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਰਬਾਬੀਆਂ ਨੂੰ ਬਖਸ਼ ਦਿਓ, ਗੁਰੂ ਘਰ ਬਖਸ਼ਿਸ਼ਾਂ ਦਾ ਭਰਿਆ ਹੋਇਆ। ਤਾਂ ਗੁਰੂ ਜੀ ਆਖਿਆ, ਜਿਸ ਮੂੰਹ ਨਾਲ ਇਹਨਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਬਾਕੀ ਗੁਰੂਆਂ ਦੀ ਨਿੰਦਿਆ ਕੀਤੀ ਹੈ ਨਾ, ਉਸੇ ਨਾਲ ਉਸਤਤ ਕਰਨ, ਕੋਹੜ ਹਟ ਜੇਗਾ। ਸੋ ਸੱਤੇ ਬਲਵੰਡੇ ਨੇ ਗੁਰੂ ਜੀ ਦੇ ਜਸ ਦੀ ਵਾਰ ਜੋ ਰਾਮਕਲੀ ਰਾਗ ਵਿੱਚ ਹੈ, ਉਹ ਉਚਾਰਨ ਕੀਤੀ। ਜਿਵੇਂ ਜਿਵੇਂ ਵਾਰ ਉਚਾਰਨ ਕੀਤੀ ਜਾਣ, ਉਵੇਂ ਉਵੇਂ ਰੋਗ ਕੋਹੜ ਦਾ ਹਟਦਾ ਜਾਵੇ। ਜਿਸ ਵੇਲੇ ਵਾਰ ਤਿਆਰ ਹੋ ਗਈ, ਸੰਪੂਰਨ ਹੋ ਗਈ, ਉਹ ਨਰੋਏ ਹੋ ਗਏ। ਬੇਨਤੀ ਕੀਤੀ, ਸੱਚੇ ਪਾਤਸ਼ਾਹ ਬਖਸ਼ੋ। ਤਾਂ ਗੁਰੂ ਜੀ ਨੇ ਉਹਨਾਂ ਨੂੰ ਬਖਸ਼ ਦਿੱਤਾ। ਉਸ ਦਿਨ ਤੋਂ ਸੱਤਾ ਤੇ ਬਲਵੰਡਾ ਹੰਕਾਰ ਰਹਿਤ ਹੋ ਗਏ। ਗੁਰੂ ਜੀ ਨੇ ਵਰ ਦਿੱਤਾ, ਜੋ ਸ਼ਰਧਾ ਨਾਲ ਇਸ ਵਾਰ ਦਾ ਇਸ਼ਨਾਨ ਕਰਕੇ ਪਾਠ ਕਰੇਗਾ, ਉਹਦੇ ਸਾਰੇ ਰੋਗ ਨਾਸ ਹੋ ਜਾਣਗੇ। ਆਗਿਆ ਭਈ ਅਕਾਲ ਕੀ, ਤਬੀ ਚਲਾਇਓ ਪੰਥ।
ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਸਾਰੇ ਲੋਕਾਂ ਦੇ ਉਧਾਰ ਔਰ ਸੰਸਾਰ ਸਮੁੰਦਰ ਤੋਂ ਪਾਰ ਹੋਣ ਵਾਸਤੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਬੰਨ੍ਹਣ ਦਾ ਵਿਚਾਰ ਕੀਤਾ ਕਿ ਲੋਕ ਸਤਿਗੁਰਾਂ ਦਾ ਨਾਮ ਰੱਖ ਕੇ ਬਾਣੀ ਵਿੱਚ ਮਿਲਾਵਟ ਨਾ ਕਰਨ, ਕਿਉਂਕਿ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰ ਬਾਣੀ ਕਹੈ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। ਅਰ ਸ੍ਰੀ ਗੁਰੂ ਅਮਰਦਾਸ ਜੀ ਤੀਸਰੀ ਪਾਤਸ਼ਾਹੀ ਆਨੰਦ ਸਾਹਿਬ ਵਿੱਚ ਇਹਦਾ ਵਰਣਨ ਕਰਦੇ ਨੇ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਜਿਨ ਕੋ ਨਦਰ ਕਰਮ ਹੋਵੈ, ਹਿਰਦੈ ਤਿਨਾ ਸਮਾਣੀ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰੰਗ ਪਾਣੀ। ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਗੁਰ ਕਾ ਸ਼ਬਦ ਰਤਨ ਹੀਰੇ ਜਿਤ ਜੜਾਉ, ਸ਼ਬਦ ਰਤਨ ਜਿਤ ਮਨ ਲਾਗਾ, ਇਹੋ ਹੋਆ ਸਮਾਉ। ਆਰੇ ਬਾਣੀ ਜੈਸਾ ਈਸ਼ਵਰ ਦਾ ਗਿਆਨ ਗੁਰੂ ਜੀ ਦੇ ਹਿਰਦੇ ਵਿੱਚ ਪ੍ਰਕਾਸ਼ ਹੋਇਆ, ਤੈਸਾ ਹੀ ਸਾਹਿਬਾਂ ਨੇ ਵਰਣਨ ਕੀਤਾ। ਮਹਾਰਾਜ ਜੀ ਪਹਿਲੇ ਪਾਤਸ਼ਾਹ ਦੀ ਬਾਣੀ ਆ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਔਰ ਜਿਨ੍ਹਾਂ ਦੇ ਦਿਲ ਦੇ ਵਿੱਚ ਮਹਾਰਾਜ ਦੇ ਨਾਮ ਦਾ ਪ੍ਰੇਮ ਹੈ, ਉਹਨਾਂ ਸੰਬੰਧੀ ਗੁਰਬਾਣੀ ਸਦ ਮੀਠੀ ਲਾਗੀ। ਇਵੇਂ ਫਰਮਾਇਆ ਗੁਰੂ ਜੀ ਨੇ ਕੁੱਲ ਜਗਤ ਦੇ ਉਧਾਰ ਵਾਸਤੇ ਸਾਰੇ ਗ੍ਰੰਥਾਂ ਤੋਂ ਸ੍ਰੇਸ਼ਟ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਰਚਨ ਵਾਸਤੇ ਚੌਂ ਗੁਰੂਆਂ ਦੀ ਬਾਣੀ ਲੈਣ ਲਈ ਭਾਈ ਗੁਰਦਾਸ ਜੀ ਨੂੰ ਗੋਇੰਦਵਾਲ ਸਾਹਿਬ ਭੇਜਿਆ। ਉਹ ਬਾਬਾ ਮੋਹਨ ਜੀ ਨੇ ਉਹਨਾਂ ਨੂੰ ਬਾਣੀ ਨਾ ਦਿੱਤੀ, ਪੋਥੀਆਂ ਨਾ ਦਿੱਤੀਆਂ। ਫਿਰ ਸ੍ਰੀ ਗੁਰੂ ਅਰਜਨ ਸਾਹਿਬ ਜੀ ਆਪ ਲੈਣ ਵਾਸਤੇ ਗਏ। ਅੱਗੋਂ ਮੋਹਨ ਜੀ ਸਮਾਧੀ ਲਾਈ ਬੈਠੇ ਸਨ, ਇਸ ਲਈ ਗੁਰੂ ਜੀ ਨੇ ਗਲੀ ਵਿੱਚ ਖਲੋ ਕੇ ਸ਼ਬਦ ਪੜ੍ਹੇ। ਯਥਾ ਗਉੜੀ ਮਹੱਲਾ ਪੰਜਵਾਂ। ਮੋਹਣ ਤੇਰੇ ਉੱਚੇ ਮੰਦਰ ਮਹਿਲ ਅਪਾਰਾ, ਮੋਹਣ ਤੇਰੇ ਸੋਹਣ ਦਵਾਰ ਜੀਉ ਸੰਤ ਧਰਮਸਾਲਾ। ਮੋਹਣ ਤੇਰੇ ਬਚਨ ਅਨੂਪ ਚਾਲ ਨਿਰਾਲੀ, ਮੋਹਣ ਤੂੰ ਮਾਨੈ ਏਕ ਜੀ ਅਵਰ ਸਭ ਰਾਲੀ। ਇਹ ਸੁਣ ਕੇ ਮੋਹਨ ਜੀ ਦੇ ਦਿਲ ਵਿੱਚ ਖਿਆਲ ਆਇਆ, ਤਾਕੀ ਖੋਲ੍ਹ ਕੇ ਬਾਹਰ ਆਏ, ਸੋਚਿਆ ਕਿ ਬਾਣੀ ਦੇ ਦਈਏ। ਮੋਹਣ ਤੁਧ ਸਦ ਸੰਗਤ ਧਿਆਵੈ ਦਰਸ ਧਿਆਨਾ, ਮੋਹਣ ਜਮ ਨੇੜ ਨ ਆਵੈ ਤੁਧ ਜਪੈ ਨਿਦਾਨਾ। ਇਤਿਆਦਿਕ ਸ਼ਬਦ ਸੁਣ ਕੇ ਬਾਬਾ ਮੋਹਨ ਜੀ ਨੇ ਮਹਾਰਾਜ ਜੀ ਦੇ ਚਰਨ ਫੜ ਲਏ ਅਰ ਖਿਮਾ ਕਰਾ ਕੇ ਪੋਥੀਆਂ ਗੁਰਬਾਣੀ ਵਾਲੀਆਂ ਸਾਰੀਆਂ ਮਹਾਰਾਜ ਜੀ ਨੂੰ ਅਰਪਣ ਕਰਤੀਆਂ। ਗੁਰੂ ਜੀ ਨੇ ਉਚਾਰਿਆ, ਮੋਹਣ ਤੂੰ ਸਫਲ ਫਲਿਆ ਸਨ ਪਰਵਾਰੇ, ਮੋਹਨ ਪੁੱਤਰ ਮੀਤ ਭਾਈ ਕੁਟੰਬ ਸਭ ਤਾਰੈ। ਇਸ ਪ੍ਰਕਾਰ ਸ੍ਰੀ ਗੁਰੂ ਜੀ ਪੋਥੀਆਂ ਲੈ ਕੇ ਪਾਲਕੀ ਵਿੱਚ ਰੱਖ ਕੇ ਅੱਗੇ ਅੱਗੇ ਰਬਾਬੀ ਸ਼ਬਦ ਪੜ੍ਹਨ, ਮਗਰ ਮਗਰ ਸੰਗਤ ਸ਼ਬਦ ਪੜ੍ਹਦੀ, ਗੁਰੂ ਜੀ ਦੇ ਨਾਲ ਨੰਗੇ ਪੈਰੀਂ ਤੁਰਦੇ ਵਾਜੇ ਗਾਜਿਆਂ ਨਾਲ ਅੰਮ੍ਰਿਤਸਰ ਜੀ ਆਏ। ਔਰ ਰਾਮਸਰ ਵਾਲੀ ਥਾਂ ਜਿੱਥੇ ਗੁਰੂ ਜੀ ਨੇ ਸੁਖਮਨੀ ਸਾਹਿਬ ਰਚਿਆ ਸੀ, ਤੰਬੂ ਕਨਾਤਾਂ ਲਗਵਾ ਦਿੱਤੀਆਂ। ਪਹਿਲਾਂ ਚੌਂ ਗੁਰੂਆਂ ਦੀ ਬਾਣੀ ਜੋ ਮੋਹਨ ਜੀ ਕੋਲੋਂ ਲਿਆਂਦੀ ਸੀ, ਹੋਰ ਸਿੱਖਾਂ ਦੀ ਜ਼ਬਾਨੀ ਕੰਠ ਲਿਖੀ ਹੋਈ ਸੀ, ਗੁਰੂ ਜੀ ਸ਼ੁੱਧ ਕਰਕੇ ਉਚਾਰੀ ਜਾਂਦੇ ਔਰ ਭਾਈ ਗੁਰਦਾਸ ਜੀ ਲਿਖੀ ਜਾਂਦੇ। ਸਭ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਔਰ ਹੋਰਨਾਂ ਚੌਹਾਂ ਗੁਰੂਆਂ ਦੀ ਵੀ ਇਸੇ ਤਰ੍ਹਾਂ ਸਿਲਸਿਲੇਵਾਰ ਲਿਖਾਉਂਦੇ ਹਰੇਕ ਸ਼ਬਦ ਦੇ। ਪਹਿਲੇ ਚੌਂ ਗੁਰੂਆਂ ਦੀ ਬਾਣੀ ਜੋ ਮੋਹਨ ਜੀ ਕੋਲੋਂ ਆਂਦੀ ਸੀ, ਹੋਰ ਸਿੱਖਾਂ ਦੀ ਜ਼ਬਾਨੀ ਕੰਠ ਸੀ ਲਿਖੀ ਹੋਈ ਸੀ, ਗੁਰੂ ਜੀ ਉਚਾਰੀ ਜਾਂਦੇ, ਭਾਈ ਗੁਰਦਾਸ ਜੀ ਲਿਖੀ ਜਾਂਦੇ। ਸਭ ਤੋਂ ਪਹਿਲੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ, ਔਰ ਚੌਵਾਂ ਗੁਰੂਆਂ ਦੀ ਵੀ ਇਸੇ ਤਰ੍ਹਾਂ ਕਰਮਵਾਰ ਲਿਖਾਉਂਦੇ। ਹਰੇਕ ਸ਼ਬਦ ਦੇ ਅੰਤ ਵਿੱਚ ਨਾਨਕ ਨਾਮ ਆਉਂਦਾ। ਮਹੱਲਾ ਪਹਿਲਾ, ਮਹੱਲਾ ਦੂਜਾ, ਮਹੱਲਾ ਤੀਜਾ, ਮਹੱਲਾ ਚੌਥਾ, ਮਹੱਲਾ ਪੰਜਵਾਂ। ਇਹ ਭੇਦ ਗੁਰੂਆਂ ਦੀ ਬਾਣੀ ਪਛਾਣਨ ਵਾਸਤੇ ਲਿਖਿਆ। ਔਰ ਭਗਤ ਵੀ ਬੈਕੁੰਠ ਵਿੱਚੋਂ ਆ ਕੇ ਆਪਣੀ ਬਾਣੀ ਆਪ ਲਿਖਾਉਂਦੇ। ਸੁੰਦਰ ਜੀ ਨੇ ਵੀ ਜੋ ਸ਼ਬਦ ਸ੍ਰੀ ਗੁਰੂ ਅਮਰਦਾਸ ਜੀ ਦੇ ਪਰਲੋਕ ਜਾਣ ਸਮੇਂ ਉਚਾਰਿਆ ਲਿਖਿਆ, ਪ੍ਰਾਣ ਸੰਗਲੀ ਜੋ ਗੁਰੂ ਨਾਨਕ ਦੇਵ ਜੀ ਸੰਗਲਦੀਪ ਰਾਜੇ ਸ਼ਿਵਨਾਥ ਦੇ ਘਰ ਗਏ ਸਨ, ਭਾਈ ਪੈੜੇ ਮੋਖੇ ਨੂੰ ਭੇਜ ਕੇ ਮੰਗਾਈ ਔਰ ਸਾਰੀ ਬਾਣੀ ਲੈ ਕੇ ਗੁਰੂ ਜੀ ਨੇ ਮੁਦਾਵਨੀ ਉੱਪਰ ਭੋਗ ਪਾਤਾ। ਮੁਦਾਵਨੀ ਦਾ ਅਰਥ ਹੈ ਮੋਹਰ। ਔਰ ਨੌਵੀਂ ਪਾਤਸ਼ਾਹੀ ਲਈ, ਨੌਵੇਂ ਸਤਿਗੁਰਾਂ ਦੇ ਲਈ ਗੁਰੂ ਜੀ ਨੇ ਕੋਰੇ ਪੱਤਰੇ ਔਰ ਛੱਡ ਦਿੱਤੇ ਔਰ ਬਚਨ ਕੀਤਾ, ਸਾਡਾ ਪੋਤਰਾ ਹੋਵੇਗਾ ਜੋ ਧਰਮ ਹਿੱਤ ਸਿਰ ਦੇਵੇਗਾ, ਉਹਦੀ ਬਾਣੀ ਵਿੱਚ ਚੜ੍ਹੇਗੀ। ਜੋ ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮ ਅਨੁਸਾਰ ਨੌਵੀਂ ਪਾਤਸ਼ਾਹੀ ਦੇ ਸ਼ਲੋਕ ਔਰ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਲਿਖਵਾਏ। ਸਾਵਣ ਸੰਮਤ 1661 ਬਿਕਰਮੀ ਨੂੰ ਭਾਈ ਬੰਨੋ ਜੀ ਨੂੰ ਲਾਹੌਰ ਬੀੜ ਬਣਵਾਉਣ ਵਾਸਤੇ ਭੇਜਿਆ। ਉਹਨਾਂ ਨੇ ਰਸਤੇ ਵਿੱਚ ਇੱਕ ਹੋਰ ਉਤਾਰਾ ਕਰ ਲਿਆ ਅਤੇ ਕੁਝ ਕੁ ਸ਼ਬਦ ਸ੍ਰੀ ਗੁਰੂ ਨਾਨਕ ਜੀ ਦੇ ਅਤੇ ਹੋਰ ਭਗਤਾਂ ਦੇ ਵੱਧ ਲਿਖ ਲਏ। ਗੁਰੂ ਜੀ ਨੇ ਬਚਨ ਕੀਤਾ, ਸਾਡੀ ਸਲਾਹ ਸੀ ਕਿ ਇੱਕੋ ਬੀੜ ਰਹਿੰਦੀ, ਲੋਕ ਇਹਦੇ ਦਰਸ਼ਨ ਕਰਕੇ ਤਰ ਜਾਂਦੇ। ਅੱਛਾ, ਹੁਣ ਇਹ ਗ੍ਰੰਥ ਸਾਹਿਬ ਘਰ ਘਰ ਹੋਵੇਗਾ। ਜੋ ਬਚਨ ਅੱਜ ਕੱਲ੍ਹ ਸੱਤ ਹੋਇਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਬੜੇ ਉਤਸ਼ਾਹ ਨਾਲ ਭਾਦਰੋਂ ਸੁਦੀ ਏਕਮ 1661 ਬਿਕਰਮੀ ਨੂੰ ਧੂਮ ਧਾਮ ਅਦਬ ਨਾਲ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਜੀ ਦੇ ਅੰਦਰ ਥਾਪ ਕੇ ਬਾਬਾ ਬੁੱਢਾ ਜੀ ਨੂੰ ਗ੍ਰੰਥੀ ਬਿਠਾਇਆ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸੁਪੁੱਤਰ ਬਾਬਾ ਸ਼੍ਰੀ ਚੰਦ ਜੀ ਔਰ ਗੁਰੂ ਅੰਗਦ ਦੇਵ ਜੀ ਦੀ ਔਲਾਦ ਬਾਬਾ ਮੋਹਰੀ ਜੀ, ਮੋਹਨ ਜੀ, ਸਭਨਾਂ ਨੇ ਨਮਸਕਾਰ ਕਰਕੇ ਕੜਾਹ ਪ੍ਰਸ਼ਾਦ ਚੜ੍ਹਾਇਆ। ਹੁਣ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਉਹ ਬੀੜ ਕਰਤਾਰਪੁਰ ਵਿਖੇ ਹੈ।
ਉਹ ਸਤਿਗੁਰ ਜੀ ਕਰਤਾਰਪੁਰ ਵਿਖੇ ਹਨ ਤੇ ਮਹਾਰਾਜ ਜੀ ਦੇ ਦਰਸ਼ਨ ਕਰਕੇ ਸੰਗਤਾਂ ਨਿਹਾਲ ਹੁੰਦੀਆਂ। ਮਹਾਰਾਜ ਜੀ ਸੰਗਤਾਂ ਨੂੰ ਗੁਰੂ ਉਪਦੇਸ਼, ਗੁਰੂ ਬਾਣੀ ਸੁਣਾ ਕੇ ਨਿਹਾਲ ਕਰਦੇ। ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਉਪਦੇਸ਼ ਮਹਾਰਾਜ ਜੀ ਸੰਗਤਾਂ ਨੂੰ ਕਰਦੇ। ਸੰਗਤਾਂ ਮਹਾਰਾਜ ਜੀ ਦੇ ਬਚਨ ਸੁਣ ਕੇ ਨਿਹਾਲ ਹੁੰਦੀਆਂ। ਬੋਲਣਾ ਜੀ ਸਤਿਨਾਮ ਸ਼੍ਰੀ ਵਾਹਿਗੁਰੂ। ਅੱਜ ਦੇ ਸ਼ਬਦ ਵਿੱਚ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਸਤਿਗੁਰ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।